ਦੋਸਤੋ, ਕਦੇ-ਕਦੇ ਜ਼ਿੰਦਗੀ ਵਿੱਚ ਇੱਕ ਚੋਟੀ ਦੇ ਮੁਕਾਮ ਤੇ ਖੜੇ ਇਨਸਾਨ ਦੇ ਅੰਦਰ ਵੀ ਇੱਕ ਅਜਿਹੀ ਕਮੀ ਹੁੰਦੀ ਜੋ ਉਹਨੂੰ ਦਿਨ ਰਾਤ ਚੈਨ ਦੀ ਨੀਂਦ ਨਹੀਂ ਆਉਣ ਦਿੰਦੀ। ਕੁਝ ਅਜਿਹੇ ਸਵਾਲ ਵੀ ਹੁੰਦੇ ਨੇ ਜਿਨ੍ਹਾਂ ਦਾ ਜਵਾਬ ਕਿਸੇ ਪੰਡਤ ਜਾਂ ਗਿਆਨੀ ਕੋਲ ਵੀ ਨਹੀਂ ਹੁੰਦਾ ਤੇ ਉਹ ਸਿਰਫ ਕਿਸੇ ਅਜਿਹੀ ਰੂਹ ਕੋਲ ਹੁੰਦਾ ਜੋ ਬਾਹਰੋਂ ਨਜ਼ਰ ਨਹੀਂ ਆਉਂਦਾ, ਪਰ ਅੰਦਰੋਂ ਸਾਰੀ ਸੱਚਾਈ ਨੂੰ ਜਾਣਦਾ ਵਾ। ਪਰ ਕੀ ਤਕਦੀਰ ਤੇ ਇਨਸਾਨ ਦੇ ਕਰਮ ਇੱਕ ਦੂਜੇ ਨਾਲ ਜੁੜੇ ਹੁੰਦੇ ਨੇ? ਕਿ ਕਿਸੇ ਦਾ ਦਿੱਤਾ ਹੋਇਆ ਸਰਾਪ ਜਾਂ ਆਪਾਂ ਜਿੱਦਾਂ ਕਹਿੰਦੇ ਨੇ ਨਾ ਬਦਦੁਆ ਦਿੱਤੀ, ਬਦ ਸਥਿਤੀ, ਇਨਸਾਨ ਦੀ ਤਕਦੀਰ ਨੂੰ ਹਮੇਸ਼ਾ ਲਈ ਬਦਲ ਸਕਦਾ ਵਾ? ਤੇ ਜਾਂ ਫਿਰ ਇਨਸਾਨ ਦੇ ਸੱਚੇ ਕਰਮ ਜਾਂ ਜਦੋਂ ਉਹ ਦਾਨ ਦਿੰਦਾ ਵਾ, ਉਹਦੀ ਜ਼ਿੰਦਗੀ ਵਿੱਚ ਬਦਲਾਅ ਲਿਆਉਣ ਦੀ ਤਾਕਤ ਰੱਖਦੇ ਨੇ? ਤੇ ਆਓ ਆਪਾਂ ਜਾਣਦੇ ਹਾਂ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਇਸ ਕਹਾਣੀ ਰਾਹੀਂ, ਤੇ ਆਪਾਂ ਨੂੰ ਆਪਣੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਇੱਕ ਬਹੁਤ ਹੀ ਪੁਰਾਣੀ ਗੱਲ ਆ, ਕਿਸੇ ਰਾਜ ਵਿੱਚ ਇੱਕ ਰਾਜੇ ਦਾ ਰਾਜ ਸੀ। ਉਹਦਾ ਨਾਮ ਸੀ ਵਿਕਰਮ। ਰਾਜਾ ਵਿਕਰਮ ਬਹੁਤ ਹੀ ਧਾਰਮਿਕ ਬੰਦਾ ਸੀ। ਰਾਜੇ ਦੀ ਇੱਕ ਸੰਸਕਾਰੀ ਰਾਣੀ ਸੀ ਤੇ ਜਿਹਦਾ ਨਾਮ ਸੀ ਸ਼ਰੂਤੀ। ਉਹ ਦੋਵੇਂ ਪਤੀ ਪਤਨੀ ਬ੍ਰਹਮਾ ਜੀ ਦੇ ਬੜੇ ਵੱਡੇ ਭਗਤ ਸੀ। ਬ੍ਰਹਮਾ ਜੀ ਦੀ ਆਰਾਧਨਾ ਕਰਨ ਲਈ ਮੰਦਰ ਜਾਣਾ ਉਹਨਾਂ ਦਾ ਰੋਜ਼ਾਨਾ ਜਿਹੜਾ ਸੀ ਨਿਯਮ ਸੀ। ਰਾਜਾ ਆਪਣੇ ਰਾਜ ਨੂੰ ਨੈਤਿਕਤਾ, ਇਨਸਾਫ ਤੇ ਇਮਾਨਦਾਰੀ ਨਾਲ ਚਲਾਉਂਦਾ ਸੀ। ਹਮੇਸ਼ਾ ਸਹੀ ਤੇ ਗਲਤ ਦੇ ਵਿਚਕਾਰ ਫਰਕ ਨੂੰ ਉਹ ਸਮਝਦਾ ਤੇ ਉਹਦੇ ਰਾਜ ਵਿੱਚ ਕੋਈ ਵੀ ਬੰਦਾ ਦੁਖੀ ਨਹੀਂ ਸੀ। ਸਾਰੀ ਪਰਜਾ ਸੌਖੀ ਤੇ ਧਨ ਨਾਲ ਭਰਪੂਰ ਸੀ। ਹਰ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਸੀ। ਪਰ ਕਈ ਸਾਲ ਗੁਜ਼ਰ ਗਏ, ਰਾਜੇ ਦੇ ਘਰ ਕੋਈ ਸੰਤਾਨ ਨਹੀਂ ਹੋਈ। ਰਾਜੇ ਦੀ ਉਮਰ ਹੁਣ ਲੰਘਦੀ ਜਾ ਰਹੀ ਸੀ, ਪਰ ਅਜੇ ਤੱਕ ਉਸ ਦੇ ਘਰ ਕੋਈ ਪੁੱਤਰ ਦਾ ਜਨਮ ਨਹੀਂ ਹੋਇਆ। ਇੱਕ ਦਿਨ ਰਾਜਾ ਸਵੇਰੇ ਸਵੇਰੇ ਆਪਣੀ ਪਤਨੀ ਨਾਲ ਮੰਦਰ ਜਾ ਰਿਹਾ ਸੀ। ਜਦੋਂ ਦੋਵੇਂ ਰਸਤੇ ਵਿੱਚੋਂ ਲੰਘ ਰਹੇ ਸੀ ਤਾਂ ਰਸਤੇ ਵਿੱਚ ਦੋ ਪਤੀ ਪਤਨੀ ਆਪਣੀ ਛੋਟੀ ਜਿਹੀ ਦੁਕਾਨ ਵਿੱਚ ਫੁੱਲ ਵੇਚ ਰਹੇ ਸੀ। ਜਦੋਂ ਉਹਨਾਂ ਨੇ ਸਾਹਮਣੇ ਤੋਂ ਰਾਜੇ ਨੂੰ ਆਉਂਦੇ ਦੇਖਿਆ ਤਾਂ ਦੋਵੇਂ ਪਤੀ ਪਤਨੀ ਨੇ ਆਪਣਾ ਮੂੰਹ ਫੇਰ ਲਿਆ। ਉਹਨਾਂ ਦਾ ਇਹ ਵਤੀਰਾ ਵੇਖ ਕੇ ਰਾਜੇ ਨੂੰ ਬਿਲਕੁਲ ਚੰਗਾ ਨਹੀਂ ਲੱਗਾ। ਰਾਜਾ ਉਸ ਸਮੇਂ ਮੰਦਰ ਜਾ ਰਿਹਾ ਸੀ, ਇਸ ਲਈ ਉਹਨਾਂ ਦੋਵਾਂ ਨੂੰ ਉਹਨੇ ਕੁਝ ਵੀ ਨਹੀਂ ਕਿਹਾ। ਪਰ ਮਹਿਲ ਵਿੱਚ ਜਾ ਕੇ ਰਾਜੇ ਨੇ ਇੱਕ ਸਿਪਾਹੀ ਨੂੰ ਬੁਲਾਇਆ ਤੇ ਕਿਹਾ ਕਿ ਜਾ ਕੇ ਉਸ ਜਿਹੜਾ ਫੁੱਲ ਵੇਚਣ ਵਾਲੇ ਨੂੰ ਬੁਲਾ ਕੇ ਲਿਆਓ, ਮੈਂ ਉਸ ਨਾਲ ਕੋਈ ਗੱਲ ਕਰਨੀ ਹੈ।
ਉਹ ਸਿਪਾਹੀ ਤੁਰੰਤ ਉਸ ਫੁੱਲ ਵੇਚਣ ਵਾਲੇ ਦੇ ਘਰ ਗਿਆ ਜਿਸ ਨੇ ਰਾਜੇ ਨੂੰ ਵੇਖ ਕੇ ਮੂੰਹ ਫੇਰ ਲਿਆ ਸੀ। ਸਿਪਾਹੀ ਨੇ ਉਸ ਨੂੰ ਸਾਰੀ ਗੱਲ ਦੱਸੀ ਤੇ ਕਿਹਾ ਕਿ ਰਾਜਾ ਤੁਹਾਨੂੰ ਆਪਣੇ ਦਰਬਾਰ ਵਿੱਚ ਬੁਲਾ ਰਹੇ ਨੇ। ਉਹ ਆਦਮੀ ਮਨ ਵਿੱਚ ਸੋਚਣ ਲੱਗਾ ਕਿ ਰਾਜੇ ਦਾ ਹੁਕਮ ਆ, ਇਸ ਨੂੰ ਟਾਲਿਆ ਵੀ ਨਹੀਂ ਜਾ ਸਕਦਾ ਤੇ ਮੈਨੂੰ ਦਰਬਾਰ ਵਿੱਚ ਜਾਣਾ ਹੀ ਪਊਗਾ। ਫੁੱਲ ਵੇਚਣ ਵਾਲਾ ਆਦਮੀ ਸਿਪਾਹੀ ਦੇ ਨਾਲ ਰਾਜੇ ਦੇ ਦਰਬਾਰ ਵੱਲ ਤੁਰ ਪਿਆ ਤੇ ਜਦੋਂ ਦੋਵੇਂ ਰਾਜੇ ਦੇ ਦਰਬਾਰ ਪਹੁੰਚੇ ਤਾਂ ਉਸ ਆਦਮੀ ਨੇ ਰਾਜੇ ਨੂੰ ਪ੍ਰਣਾਮ ਕੀਤਾ। ਰਾਜਾ ਕਹਿਣ ਲੱਗਾ, ਬਈ ਤੂੰ ਮੈਨੂੰ ਇੱਕ ਗੱਲ ਦੱਸ, ਅੱਜ ਸਵੇਰੇ ਜਦੋਂ ਮੈਂ ਬ੍ਰਹਮਾ ਜੀ ਦੇ ਮੰਦਰ ਵੱਲ ਜਾ ਰਿਹਾ ਸੀ ਤਾਂ ਤੂੰ ਤੇ ਤੇਰੀ ਪਤਨੀ ਨੇ ਮੈਨੂੰ ਵੇਖ ਕੇ ਮੂੰਹ ਫੇਰ ਲਿਆ ਸੀ, ਕੀ ਮੈਂ ਇਸ ਦਾ ਕਾਰਨ ਜਾਣ ਸਕਦਾ? ਉਹ ਆਦਮੀ ਨਿਡਰਤਾ ਨਾਲ ਕਹਿਣ ਲੱਗਾ, ਮਹਾਰਾਜ ਜੀ, ਤੁਸੀਂ ਚਾਹੋ ਤਾਂ ਮੈਨੂੰ ਸਜ਼ਾ ਦੇ ਸਕਦੇ ਹੋ, ਮੈਨੂੰ ਕੋਈ ਇਤਰਾਜ਼ ਨਹੀਂ ਹੋਊਗਾ, ਪਰ ਮੈਂ ਸਿਰਫ ਸੱਚ ਬੋਲਾਂਗਾ। ਮਹਾਰਾਜ ਜੀ, ਤੁਹਾਡੇ ਦਰਬਾਰ ਵਿੱਚ ਵੱਡੇ ਵੱਡੇ ਪੰਡਤ ਨੇ, ਜੇ ਮੈਂ ਗਲਤ ਬੋਲਾਂਗਾ ਤਾਂ ਤੁਸੀਂ ਉਹਨਾਂ ਤੋਂ ਪੁੱਛ ਸਕਦੇ ਹੋ। ਸਵੇਰੇ ਸਵੇਰੇ ਜਿਹਨੂੰ ਵੀ ਤੁਹਾਡਾ ਚਿਹਰਾ ਦਿਖਦਾ ਨਾ, ਉਸ ਦਾ ਸਾਰਾ ਦਿਨ ਖਰਾਬ ਹੋ ਜਾਂਦਾ, ਕਿਉਂਕਿ ਤੁਸੀਂ ਇੱਕ ਸੰਤਾਨਹੀਣ ਰਾਜਾ ਹੋ, ਇਸ ਲਈ ਮੈਂ ਤੁਹਾਨੂੰ ਵੇਖ ਕੇ ਆਪਣਾ ਮੂੰਹ ਫੇਰ ਲਿਆ ਸੀ। ਰਾਜਾ ਇਹ ਸੁਣ ਕੇ ਹੈਰਾਨ ਰਹਿ ਗਿਆ। ਉਹ ਮਨ ਵਿੱਚ ਸੋਚਣ ਲੱਗਾ, ਬਈ ਇਹ ਆਦਮੀ ਬਿਲਕੁਲ ਸਹੀ ਕਹਿ ਰਿਹਾ ਵਾ, ਜੇਕਰ ਕਿਸੇ ਰਾਜ ਦੇ ਰਾਜੇ ਦੇ ਪੁੱਤਰ ਨਾ ਹੋਵੇ ਤਾਂ ਇਹ ਚੰਗੀ ਗੱਲ ਨਹੀਂ ਹੁੰਦੀ। ਰਾਜੇ ਨੇ ਉਸ ਆਦਮੀ ਨੂੰ ਘਰ ਪੇ ਵਾਪਸ ਜਿਹੜਾ ਨਾ ਭੇਜ ਦਿੱਤਾ ਤੇ ਆਪਣੇ ਮਨ ਵਿੱਚ ਸੋਚਣ ਲੱਗਾ ਕਿ ਹੁਣ ਮੈਨੂੰ ਬ੍ਰਹਮਾ ਜੀ ਦੇ ਦਰਬਾਰ ਵਿੱਚ ਜਾ ਕੇ ਪੁੱਤਰ ਪ੍ਰਾਪਤੀ ਦਾ ਜੱਗ ਕਰਨਾ ਚਾਹੀਦਾ। ਇਹ ਸੋਚ ਕੇ ਰਾਜਾ ਰਾਣੀ ਨੂੰ ਕਹਿਣ ਲੱਗਾ ਕਿ ਸਾਡੇ ਨਗਰ ਦੇ ਲੋਕ ਸਾਡਾ ਮੂੰਹ ਵੀ ਵੇਖਣਾ ਪਸੰਦ ਨਹੀਂ ਕਰਦੇ, ਕਿਉਂਕਿ ਅਸੀਂ ਸੰਤਾਨਹੀਨ ਹਾਂ ਤੇ ਸਾਡੇ ਕੋਈ ਜਿਹੜੀ ਆ ਸੰਤਾਨ ਨਹੀਂ ਹੈਗੀ। ਚਲੋ ਅਸੀਂ ਨਾ ਬ੍ਰਹਮਾ ਜੀ ਦੇ ਦਰਬਾਰ ਵਿੱਚ ਜਾ ਕੇ ਪ੍ਰਾਰਥਨਾ ਕਰੀਏ ਕਿ ਉਹ ਸਾਨੂੰ ਪੁੱਤਰ ਦੀ ਦਾਤ ਦੇ ਦੇਣ। ਇਹ ਸੋਚ ਕੇ ਰਾਜਾ ਅਦਿੱਤਿਆ ਤੇ ਉਸ ਦੀ ਰਾਣੀ ਜਿਹੜੀ ਸ਼ਰੋਤੀ ਸੀ ਨਾ, ਦੋਵੇਂ ਉਹ ਬ੍ਰਹਮਾ ਜੀ ਦੇ ਮੰਦਿਰ ਵਿੱਚ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਬ੍ਰਹਮਾ ਜੀ ਨੂੰ ਪ੍ਰਣਾਮ ਕੀਤਾ ਤੇ ਪੁੱਤਰ ਪ੍ਰਾਪਤੀ ਲਈ ਜੱਗ ਦਾ ਜਿਹੜਾ ਆਯੋਜਨ ਕੀਤਾ। ਜੱਗ ਬੜੀ ਧੂਮਧਾਮ ਨਾਲ ਕੀਤਾ ਗਿਆ। ਪੂਰਾ ਹੋਣ ਤੋਂ ਬਾਅਦ ਉਵੇਂ ਜਿਹੜੇ ਸੀ ਨਾ ਦੋਵੇਂ ਵਾਪਸ ਮਹਿਲ ਵਿੱਚ ਆ ਗਏ। ਕਾਫੀ ਸਮਾਂ ਲੰਘ ਗਿਆ, ਪਰ ਅਫਸੋਸ ਰਾਜੇ ਰਾਣੀ ਨੂੰ ਹਾਲੇ ਵੀ ਸੰਤਾਨ ਦੀ ਪ੍ਰਾਪਤੀ ਨਹੀਂ ਹੋਈ। ਜੱਗ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਘਰ ਸੰਤਾਨ ਨਹੀਂ ਹੋਈ। ਰਾਜੇ ਦਾ ਪੁੱਤਰ ਪ੍ਰਾਪਤੀ ਜੱਗ ਵੀ ਅਸਫਲ ਹੋ ਗਿਆ। ਇੱਧਰ ਜਿਹੜੇ ਪੰਡਤ ਨੇ ਨਾ ਜੱਗ ਕੀਤਾ ਸੀ, ਉਹ ਸੋਚਣ ਲੱਗਾ ਕਿ ਅੱਜ ਤੱਕ ਜਿੰਨੇ ਵੀ ਮੈਂ ਜੱਗ ਕਰਵਾਏ ਨੇ, ਮੇਰਾ ਕੋਈ ਵੀ ਜੱਗ ਅਸਫਲ ਨਹੀਂ ਹੋਇਆ। ਲੱਗਦਾ ਕਿ ਰਾਜੇ ਦੇ ਭਾਗਾਂ ਵਿੱਚ ਹੀ ਖੋਟ ਆ। ਰਾਜੇ ਦੇ ਭਾਗਾਂ ਵਿੱਚ ਵਿਧਾਤਾ ਨੇ ਕੋਈ ਸੰਤਾਨ ਲਿਖੀ ਹੋ ਨਹੀਂ, ਇਸ ਲਈ ਹੀ ਜੱਗ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਘਰ ਕੋਈ ਸੰਤਾਨ ਦਾ ਜਨਮ ਨਹੀਂ ਹੋਇਆ। ਫਿਰ ਇੱਕ ਦਿਨ ਜਦੋਂ ਰਾਜਾ ਆਪਣੇ ਮਹਿਲ ਦੀ ਬਾਲਕਨੀ ਵਿੱਚ ਖੜਾ ਸੀ, ਤਦ ਉਹਨੇ ਦੇਖਿਆ ਕਿ ਮਹਿਲ ਦੇ ਦਰਵਾਜ਼ੇ ਦੇ ਨੇੜੇ ਇੱਕ ਸਾਧੂ ਬੈਠਾ।
ਰਾਜੇ ਨੇ ਤੁਰੰਤ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਬਾਹਰ ਬੈਠੇ ਮਹਾਤਮਾ ਨੂੰ ਬੜੀ ਇੱਜ਼ਤ ਨਾਲ ਅੰਦਰ ਲੈ ਕੇ ਆਓ। ਸਿਪਾਹੀ ਮਹਾਤਮਾ ਨੂੰ ਬੇਨਤੀ ਕਰਕੇ ਰਾਜੇ ਦੇ ਕੋਲ ਲਿਆਏ ਨੇ। ਰਾਜੇ ਨੇ ਉਸ ਮਹਾਤਮਾ ਨੂੰ ਪ੍ਰਣਾਮ ਕੀਤਾ ਤੇ ਫਿਰ ਅਚਾਨਕ ਮਹਾਤਮਾ ਆਪ ਹੀ ਕਹਿਣ ਲੱਗੇ, ਰਾਜਨ, ਮੈਂ ਸੁਣਿਆ ਕਿ ਤੁਸੀਂ ਪੁੱਤਰ ਪ੍ਰਾਪਤੀ ਲਈ ਜੱਗ ਕੀਤਾ ਸੀ, ਪਰ ਜੱਗ ਕਰਨ ਦੇ ਬਾਵਜੂਦ ਤੁਹਾਡੇ ਘਰ ਸੰਤਾਨ ਦਾ ਜਨਮ ਨਹੀਂ ਹੋਇਆ। ਹੇ ਰਾਜਨ, ਹੁਣ ਤੁਸੀਂ ਇਹ ਸਮਝੋ ਕਿ ਮੈਨੂੰ ਤੁਹਾਡੇ ਇਸ ਦੁੱਖ ਨੂੰ ਦੂਰ ਕਰਨ ਲਈ ਬ੍ਰਹਮਾ ਜੀ ਨੇ ਖੁਦ ਭੇਜਿਆ ਹੈ। ਮੈਨੂੰ ਤੁਹਾਡਾ ਦੁੱਖ ਸਮਝ ਵਿੱਚ ਆ ਰਿਹਾ ਹੈ ਤੇ ਮੈਂ ਜਾਣਦਾ ਵਾਂ ਕਿ ਤੁਹਾਡੇ ਘਰ ਸੰਤਾਨ ਕਿਉਂ ਨਹੀਂ ਪੈਦਾ ਹੁੰਦੀ। ਤਾਂ ਰਾਜਾ ਕਹਿਣ ਲੱਗਾ, ਮਹਾਤਮਾ ਜੀ, ਦੱਸੋ ਮੇਰੇ ਘਰ ਸੰਤਾਨ ਕਿਉਂ ਨਹੀਂ ਹੋ ਰਹੀ? ਮਹਾਤਮਾ ਜੀ ਕਹਿਣ ਲੱਗੇ, ਰਾਜਨ, ਇਹ ਤੁਹਾਡੇ ਪਿਛਲੇ ਜਨਮਾਂ ਦੇ ਕਰਮਾਂ ਦਾ ਪ੍ਰਭਾਵ ਹੈ। ਕਿਸੇ ਗਲਤੀ ਕਰਕੇ ਤੁਹਾਨੂੰ ਇੱਕ ਰਿਸ਼ੀ ਦਾ ਸ਼ਰਾਪ ਮਿਲਿਆ ਹੋਇਆ ਵਾ। ਅਗਲੇ 7 ਜਨਮਾਂ ਤੱਕ ਤੁਸੀਂ ਪਿਓ ਨਹੀਂ ਬਣ ਸਕਦੇ, ਪਰ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਉਹ ਸ਼ਰਾਪ ਤੋਂ ਮੁਕਤ ਕਰ ਸਕਦਾ। ਤੁਹਾਡੇ ਘਰ ਵਿੱਚ ਇੱਕ ਪੁੱਤਰ ਜਨਮ ਲੈ ਸਕਦਾ। ਇਹ ਸੁਣਦੇ ਹੀ ਰਾਜਾ ਉਸ ਮਹਾਤਮਾ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਕਹਿਣ ਲੱਗਾ, ਮਹਾਤਮਾ ਜੀ, ਜੇਕਰ ਤੁਸੀਂ ਅਜਿਹਾ ਕਰ ਦਿੱਤਾ ਤਾਂ ਤੁਹਾਡਾ ਮੇਰੇ ਉੱਤੇ ਬਹੁਤ ਵੱਡਾ ਉਪਕਾਰ ਹੋਵੇਗਾ। ਮਹਾਤਮਾ ਨੇ ਆਪਣੀ ਪੋਟਲੀ ਵਿੱਚੋਂ ਕੁਝ ਚੌਲ ਕੱਢੇ ਤੇ ਉਸ ਰਾਜੇ ਨੂੰ ਦਿੱਤੇ ਤੇ ਉਹ ਦਿੰਦੇ ਹੋਏ ਬੋਲਿਆ ਕਿ ਰਾਜਨ, ਤੁਸੀਂ ਇਹਨਾਂ ਚੌਲਾਂ ਦੀ ਖੀਰ ਬਣਾ ਕੇ ਦੋਵੇਂ ਪਤੀ ਪਤਨੀ ਖਾ ਲਓ ਕਿ ਭਗਵਾਨ ਕਿਰਪਾ ਕਰਨਗੇ, ਤੁਹਾਨੂੰ ਪੁੱਤਰ ਦੀ ਪ੍ਰਾਪਤੀ ਹੋ ਜਾਵੇਗੀ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਕਿ ਤੁਹਾਡੇ ਉਸ ਪੁੱਤਰ ਦੀ ਉਮਰ ਸਿਰਫ 21 ਸਾਲ ਦੀ ਹੋਵੇਗੀ। ਜਦੋਂ ਤੁਹਾਡਾ ਪੁੱਤਰ 21 ਸਾਲ ਦਾ ਹੋਵੇਗਾ, ਉਸੇ ਦਿਨ ਉਸ ਦੀ ਮੌਤ ਹੋ ਜਾਵੇਗੀ। ਇਹ ਅਜੀਬ ਜਿਹੀ ਗੱਲ ਸੁਣ ਕੇ ਰਾਜਾ ਸੋਚਾਂ 'ਚ ਪੈ ਗਿਆ। ਫਿਰ ਉਹ ਸੋਚਣ ਲੱਗਾ, ਚਲੋ 21 ਸਾਲ ਹੀ ਸਹੀ, ਘੱਟੋ ਘੱਟ ਸੰਤਾਨਹੀਨ ਹੋਣ ਦਾ ਦਾਗ ਤਾਂ ਮਿਟ ਜਾਵੇਗਾ। ਰਾਜੇ ਨੇ ਕਿਹਾ, ਜੋ ਵੀ ਹੋਵੇ ਮਹਾਤਮਾ ਜੀ, ਮੈਨੂੰ ਪੁੱਤਰ ਦੀ ਦਾਤ ਦਿਓ, ਕਿਉਂਕਿ ਸੁਚੱਜਾ ਮਨੁੱਖ ਕੁਝ ਹੀ ਸਮੇਂ ਵਿੱਚ ਬਹੁਤ ਕੁਝ ਕਰ ਸਕਦਾ ਹੈ। ਜ਼ਿੰਦਗੀ ਭਾਵੇਂ ਛੋਟੀ ਹੋਵੇ, ਪਰ ਉਹ ਸੱਚੇ ਕਰਮਾਂ ਨਾਲ ਭਰੀ ਹੋਣੀ ਚਾਹੀਦੀ ਹੈ। ਮਹਾਤਮਾ ਨੇ ਕਿਹਾ, ਠੀਕ ਹੈ ਰਾਜਨ, ਤੁਹਾਨੂੰ ਪੁੱਤਰ ਪ੍ਰਾਪਤੀ ਜ਼ਰੂਰ ਹੋਵੇਗੀ। ਤੇ ਫਿਰ ਉਹ ਮਹਾਤਮਾ ਰਾਜੇ ਨੂੰ ਚੌਲਾਂ ਦੀ ਪੋਟਲੀ ਦੇ ਕੇ ਉੱਥੋਂ ਤੁਰ ਗਏ। ਰਾਜੇ ਨੇ ਇਹ ਸੁਨੇਹਾ ਆਪਣੇ ਰਾਜ ਦੇ ਪ੍ਰੋਹਿਤ ਤੇ ਰਾਣੀ ਨੂੰ ਦਿੱਤਾ ਕਿ ਹੁਣ ਸਾਡੇ ਘਰ ਜਲਦੀ ਪੁੱਤਰ ਦਾ ਜਨਮ ਹੋਣ ਵਾਲਾ ਹੈ। ਰਾਜਾ ਤੇ ਉਸ ਦੀ ਪਤਨੀ ਨੇ ਉਹਨਾਂ ਚੌਲਾਂ ਦੀ ਖੀਰ ਬਣਾ ਕੇ ਖਾ ਲਈ। ਸਮਾਂ ਗੁਜ਼ਰਿਆ ਤੇ ਮਹਾਤਮਾ ਦੇ ਕਹੇ ਅਨੁਸਾਰ ਕੁਝ ਸਮੇਂ ਬਾਅਦ ਹੀ ਰਾਣੀ ਜਿਹੜੀ ਸੀ ਉਹ ਗਰਭਵਤੀ ਹੋ ਗਈ। ਇਹ ਵੇਖ ਕੇ ਰਾਜੇ ਦੇ ਘਰ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਰਾਜਾ ਬੜਾ ਖੁਸ਼ ਹੋਇਆ। ਸਾਰੇ ਰਾਜ ਵਿੱਚ ਉਤਸਵ ਮਨਾਇਆ ਗਿਆ। ਰਾਜੇ ਦੇ ਘਰ ਪੁੱਤਰ ਦਾ ਜਨਮ ਹੋਇਆ। ਸਾਰੇ ਸ਼ਹਿਰ ਨੂੰ ਸਜਾਇਆ ਗਿਆ। ਰਾਜੇ ਨੇ ਆਪਣੇ ਪੁੱਤਰ ਦਾ ਨਾਮ ਰੁਦਰ ਪ੍ਰਤਾਪ ਰੱਖਿਆ। ਰਾਜੇ ਨੇ ਉਸ ਦੀ ਬਹੁਤ ਸਹੀ ਤਰ੍ਹਾਂ ਪਰਵਰਿਸ਼ ਕਰਨੀ ਸ਼ੁਰੂ ਕਰ ਦਿੱਤੀ। ਸਮਾਂ ਬੀਤਿਆ, ਰੁਦਰ ਪ੍ਰਤਾਪ ਵੱਡਾ ਹੋਣ ਲੱਗਾ। ਰਾਜਕੁਮਾਰ ਆਪਣੇ ਪਿਤਾ ਦੀ ਤਰ੍ਹਾਂ ਬਹੁਤ ਧਾਰਮਿਕ ਤੇ ਰੱਬ ਦਾ ਭਗਤ ਸੀ। ਹੁਣ ਰਾਜਾ ਬਹੁਤ ਪ੍ਰਸੰਨ ਸੀ ਕਿ ਉਹਦਾ ਵੀ ਇੱਕ ਪੁੱਤਰ ਆ।
ਜਦੋਂ ਉਸਦੇ ਪੁੱਤਰ ਦੀ ਉਮਰ 18 ਸਾਲ ਹੋ ਗਈ ਤਾਂ ਨਾਲ ਲੱਗਦੇ ਰਾਜ ਦੇ ਰਾਜਾ ਜਿਹੜਾ ਸੀ, ਉਸਦੀ ਬੇਟੀ ਜੋ ਬੜੀ ਸੋਹਣੀ ਸੀ, ਉਹਦਾ ਨਾਮ ਸੀ ਅਵੰਤਿਕਾ। ਉਹ ਕੰਨਿਆ ਬਹੁਤ ਹੀ ਦਾਨਵੀਰ ਤੇ ਧਾਰਮਿਕ ਸੀ। ਬਚਪਨ ਤੋਂ ਹੀ ਉਸਦੇ ਮਾਤਾ-ਪਿਤਾ ਨੇ ਉਹਨੂੰ ਧਰਮ ਦੇ ਸੰਸਕਾਰ ਦਿੱਤੇ ਸੀ। ਉਹ ਹਰ ਜੀਵ ਤੇ ਦਇਆ ਕਰਦੀ ਸੀ। ਸਵੇਰੇ ਉੱਠ ਕੇ ਉਹ ਸਭ ਤੋਂ ਪਹਿਲਾਂ ਪੰਛੀਆਂ ਨੂੰ ਦਾਣੇ ਪਾਉਂਦੀ ਤੇ ਆਪਣੇ ਘਰ ਦੇ ਬਾਹਰ ਆਏ ਕਿਸੇ ਵੀ ਭਿਖਾਰੀ ਜਾਂ ਸਾਧੂ ਸੰਤ ਨੂੰ ਕਦੇ ਵੀ ਖਾਲੀ ਹੱਥ ਨਹੀਂ ਜਾਣ ਦਿੰਦੀ ਸੀ। ਜਦੋਂ ਉਸਦੇ ਪਿਤਾ ਜਿਹੜਾ ਸੀ ਉਹਨਾਂ ਨੂੰ ਪਤਾ ਚੱਲਿਆ ਕਿ ਨੇੜਲੇ ਰਾਜਾ ਜਿਹੜਾ ਸੀ ਉਹਦਾ ਪੁੱਤਰ ਰੁਦਰ ਪ੍ਰਤਾਪ ਹੁਣ ਜਵਾਨ ਹੋ ਗਿਆ ਤੇ ਵਿਆਹ ਦੇ ਯੋਗ ਆ, ਤਾਂ ਰਾਜੇ ਨੇ ਆਪਣੀ ਧੀ ਦਾ ਰਿਸ਼ਤਾ ਰਾਜਾ ਜਿਹੜਾ ਸੀ ਵਿਕਰਮ ਦੇ ਦਰਬਾਰ ਵਿੱਚ ਭੇਜ ਦਿੱਤਾ। ਰਾਜਾ ਵਿਕਰਮ ਨੇ ਸੋਚਿਆ ਕਿ ਮੇਰੇ ਪੁੱਤਰ ਦੀ ਉਮਰ ਜਿਹੜੀ ਆ ਸਿਰਫ 21 ਸਾਲ ਆ, ਮੈਨੂੰ ਇਹਦਾ ਵਿਆਹ ਕਰ ਦੇਣਾ ਚਾਹੀਦਾ। ਜੇਕਰ ਇਹਦੇ ਘਰ ਕੋਈ ਪੁੱਤਰ ਹੋ ਗਿਆ ਤਾਂ ਮੇਰਾ ਵੰਸ਼ ਅੱਗੇ ਵਧੇਗਾ। ਇਹ ਸੋਚ ਕੇ ਰਾਜਾ ਵਿਕਰਮ ਨੇ ਆਪਣੇ ਰਾਜਕੁਮਾਰ ਦਾ ਰਿਸ਼ਤਾ ਉਸ ਕੰਨਿਆ ਨਾਲ ਤੈਅ ਕਰ ਦਿੱਤਾ। ਕੁਝ ਸਮੇਂ ਬਾਅਦ ਰਾਜਕੁਮਾਰੀ ਅਵੰਤਿਕਾ ਦਾ ਵਿਆਹ ਰਾਜਕੁਮਾਰ ਜਿਹੜਾ ਸੀ ਰੁਦਰ ਪ੍ਰਤਾਪ ਨਾਲ ਹੋ ਗਿਆ। ਰਾਜਕੁਮਾਰੀ ਬਹੁਤ ਹੀ ਵਫਾਦਾਰ ਇਸਤਰੀ ਸੀ। ਉਸ ਦਾ ਇੱਕ ਨਿਯਮ ਸੀ ਕਿ ਜਦੋਂ ਤੱਕ ਉਹ ਕਿਸੇ ਭੁੱਖੇ ਜੀਵ ਨੂੰ ਭੋਜਨ ਨਹੀਂ ਕਰਾਉਂਦੀ, ਉਹ ਆਪਣਾ ਪੂਜਾ ਪਾਠ ਨਹੀਂ ਕਰਦੀ ਸੀ। ਸੋ ਹੌਲੀ ਹੌਲੀ ਸਮਾਂ ਲੰਘਦਾ ਗਿਆ। ਦੂਜੇ ਪਾਸੇ ਰਾਜਾ ਜਿਹੜਾ ਸੀ ਵਿਕਰਮ ਸੀ, ਉਹਨੂੰ ਪਤਾ ਲੱਗਾ ਕਿ ਹੁਣ ਉਸਦੇ ਪੁੱਤਰ ਦਾ ਆਖਰੀ ਸਮਾਂ ਨੇੜੇ ਜਿਹੜਾ ਆ ਰਿਹਾ ਵਾ, ਉਹਦੀ ਉਮਰ ਹੁਣ ਪੂਰੀ ਹੋਣ ਵਾਲੀ ਹੈ। ਰਾਜਾ ਹੋਰ ਵੀ ਜ਼ਿਆਦਾ ਜਿਹੜਾ ਚਿੰਤਤ ਹੋ ਗਿਆ ਤੇ ਉਹ ਚਿੰਤਾ ਵਿੱਚ ਰਹਿਣ ਲੱਗਾ। ਤੇ ਜਦੋਂ ਰਾਜਕੁਮਾਰ ਦੀ ਮੌਤ ਵਿੱਚ ਸਿਰਫ ਕੁਝ ਕੁ ਦਿਨ ਬਾਕੀ ਰਹਿ ਗਏ ਤਾਂ ਰਾਜਾ ਸੋਚਣ ਲੱਗਾ, ਹੁਣ ਮੈਂ ਕੀ ਕਰਾਂ, ਮੇਰਾ ਪੁੱਤਰ ਐਨੇ 2 ਦਿਨਾਂ ਬਾਅਦ ਮਰ ਜਾਵੇਗਾ। ਪੁੱਤਰ ਮੋਹ ਦੇ ਕਾਰਨ ਰਾਜਾ ਬਿਮਾਰ ਰਹਿਣ ਲੱਗਾ ਤੇ ਉਹ ਆਪਣੇ ਪੁੱਤਰ ਦੀ ਮੌਤ ਦੀ ਗੱਲ ਸਭ ਨੂੰ ਦੱਸ ਕੇ ਉਹਨਾਂ ਨੂੰ ਚਿੰਤਤ ਨਹੀਂ ਕਰਨਾ ਚਾਹੁੰਦਾ ਸੀ। ਹੁਣ ਤਾਂ ਰਾਜੇ ਨੇ ਭੋਜਨ ਕਰਨਾ ਵੀ ਛੱਡ ਦਿੱਤਾ। ਆਖਰ ਉਹ ਦਿਨ ਆ ਗਿਆ ਜਿਹੜੇ ਰਾਜਕੁਮਾਰ ਦੀ ਮੌਤ ਹੋਣੀ ਸੀ। ਉਸ ਦਿਨ ਰਾਜਾ ਸਵੇਰ ਤੋਂ ਹੀ ਰੱਬ ਦੇ ਧਿਆਨ ਵਿੱਚ ਡੁੱਬਿਆ ਹੋਇਆ ਸੀ। ਉਹ ਮਨ ਹੀ ਮਨ ਕਹਿ ਰਿਹਾ ਸੀ ਕਿ ਹੇ ਭਗਵਾਨ, ਮੈਨੂੰ ਪੁੱਤਰ ਦੀ ਮੌਤ ਦਾ ਦੁੱਖ ਸਹਿਣ ਦੀ ਸ਼ਕਤੀ ਦਿਓ। ਵਿਧੀ ਦਾ ਵਿਧਾਨ ਤਾਂ ਕੋਈ ਬਦਲ ਨਹੀਂ ਸਕਦਾ, ਜੋ ਹੋਣਾ ਉਹ ਤਾਂ ਹੋ ਕੇ ਰਹੇਗਾ। ਇੱਧਰ ਐਸੇ ਦਿਨ ਰਾਜਕੁਮਾਰ ਜਿਹੜਾ ਰੁਦਰ ਪ੍ਰਤਾਪ ਦੀ ਪਤਨੀ ਜੋ ਰੋਜ਼ ਭੁੱਖੇ ਗਰੀਬਾਂ ਨੂੰ ਭੋਜਨ ਕਰਾਉਂਦੀ ਸੀ, ਅੱਜ ਰਾਜੇ ਦੀ ਤਬੀਅਤ ਖਰਾਬ ਹੋਣ ਕਰਕੇ ਮਹਿਲ ਵਿੱਚ ਹੀ ਸੀ। ਉਹ ਆਪਣੇ ਪਿਤਾ ਦੀ ਸੇਵਾ ਕਰ ਰਹੀ ਸੀ। ਇਸ ਲਈ ਅੱਜ ਰਾਜਕੁਮਾਰੀ ਅਵੰਤਿਕਾ ਨੇ ਗਰੀਬਾਂ ਨੂੰ ਭੋਜਨ ਨਹੀਂ ਕਰਾਇਆ, ਪਰ ਉਸਨੇ ਆਪਣੇ ਪਤੀ ਲਈ ਭੋਜਨ ਬਣਾਇਆ ਤੇ ਭੋਜਨ ਦਾ ਥਾਲ ਸਜਾ ਕੇ ਰੱਖ ਦਿੱਤਾ। ਜਦ ਉਹਦਾ ਪਤੀ ਆਵੇਗਾ ਤਾਂ ਉਸ ਨੂੰ ਭੋਜਨ ਕਰਾਵੇਗੀ, ਕਿਉਂਕਿ ਉਸ ਦਾ ਪਤੀ ਆਪਣੇ ਬਿਮਾਰ ਪਿਤਾ ਕੋਲ ਬੈਠਾ ਸੀ। ਫਿਰ ਅਚਾਨਕ ਇੱਕ ਗਰੀਬ ਬੁੱਢਾ ਆਦਮੀ ਮਹਿਲ ਦੇ ਦਰਵਾਜ਼ੇ ਤੇ ਆ ਗਿਆ। ਉਸ ਨੂੰ ਵੇਖ ਕੇ ਰਾਜਕੁਮਾਰ ਦੀ ਪਤਨੀ ਅਵੰਤਿਕਾ ਨੂੰ ਉਸ ਤੇ ਦਇਆ ਆ ਗਈ। ਆਦਮੀ ਨੇ ਉਸ ਦੇ ਵੱਲ ਦੇਖਦੇ ਕਿਹਾ, ਬੇਟੀ, ਜੇਕਰ ਮੈਨੂੰ ਕੁਝ ਭੋਜਨ ਮਿਲ ਜਾਵੇ ਤਾਂ ਤੁਹਾਡਾ ਬੜਾ ਵੱਡਾ ਉਪਕਾਰ ਹੋਵੇਗਾ। ਰਾਣੀ ਨੇ ਦੇਖਿਆ ਕਿ ਕੋਈ ਗਰੀਬ ਬੰਦਾ ਹੈ ਤੇ ਮੇਰੇ ਤੋਂ ਭੋਜਨ ਮੰਗ ਰਿਹਾ ਹੈ, ਪਰ ਇਹ ਭੋਜਨ ਤਾਂ ਮੈਂ ਆਪਣੇ ਪਤੀ ਲਈ ਬਣਾਇਆ ਹੈ। ਪਰ ਫਿਰ ਦੂਜੇ ਪਲ ਅਵੰਤਿਕਾ ਦੇ ਮਨ ਵਿੱਚ ਵਿਚਾਰ ਆਇਆ ਕਿ ਅੱਜ ਮੈਂ ਕੋਈ ਦਾਨ ਵੀ ਨਹੀਂ ਕਰਿਆ ਤੇ ਮੇਰਾ ਪਤੀ ਤਾਂ ਹਾਲੇ ਆਇਆ ਵੀ ਨਹੀਂ, ਉਹ ਤਾਂ ਹਾਲੇ ਪਿਤਾ ਜੀ ਕੋਲ ਬੈਠਾ ਹੈ, ਚਲੋ ਮੈਂ ਭੋਜਨ ਇਸ ਗਰੀਬ ਬੰਦੇ ਨੂੰ ਦੇ ਦਿੰਨੀ ਹਾਂ।
ਜਦੋਂ ਮੇਰਾ ਪਤੀ ਵਾਪਸ ਆਵੇਗਾ ਤਾਂ ਉਸ ਲਈ ਹੋਰ ਭੋਜਨ ਬਣਾ ਲਵਾਂਗੀ। ਇਹ ਸੋਚ ਕੇ ਰਾਣੀ ਅਵੰਤਿਕਾ ਨੇ ਆਪਣੇ ਪਤੀ ਲਈ ਬਣਾਇਆ ਹੋਇਆ ਭੋਜਨ ਉਸ ਗਰੀਬ ਬੁੱਢੇ ਆਦਮੀ ਨੂੰ ਦੇ ਦਿੱਤਾ। ਭੋਜਨ ਦਾ ਥਾਲ ਲੈ ਕੇ ਉਹ ਗਰੀਬ ਜਲਦੀ ਨਾਲ ਆਪਣੇ ਪਿੰਡ ਵੱਲ ਤੁਰ ਪਿਆ। ਭੋਜਨ ਲੈ ਕੇ ਉਹ ਆਪਣੇ ਘਰ ਆ ਗਿਆ, ਕਿਉਂਕਿ ਉਸ ਦੀ ਬੇਟੀ 3 ਦਿਨ ਤੋਂ ਭੁੱਖੀ ਬੈਠੀ ਸੀ। ਇੱਧਰ ਕੀ ਹੋਇਆ ਕਿ ਮਹਿਲ ਵਿੱਚ ਰਾਜੇ ਦਾ ਪੁੱਤਰ ਜੋ ਆਪਣੇ ਪਿਤਾ ਦੀ ਸੇਵਾ ਕਰ ਰਿਹਾ ਸੀ, ਉਹ ਵਾਪਸ ਆਪਣੇ ਕਮਰੇ ਵੱਲ ਜਾ ਰਿਹਾ ਸੀ ਤੇ ਦੋ ਜਮਦੂਤ ਮਹਿਲ ਦੇ ਬਾਹਰ ਖੜੇ ਹੋਏ ਉਸ ਦੇ ਪ੍ਰਾਣ ਲੈਣ ਦੀ ਉਡੀਕ ਕਰ ਰਹੇ ਸੀ ਤੇ ਇੱਕ ਸੱਪ ਉਸ ਦੇ ਬਿਸਤਰੇ ਵਿੱਚ ਕਾਲ ਬਣਿਆ ਬੈਠਾ ਸੀ ਤੇ ਉਹਦਾ ਇੰਤਜ਼ਾਰ ਕਰ ਰਿਹਾ ਸੀ। ਅਤੇ ਬੁੱਢੇ ਆਦਮੀ ਨੇ ਉਹ ਭੋਜਨ ਲੈ ਕੇ ਆਪਣੀ ਬੇਟੀ ਨੂੰ ਦੇ ਦਿੱਤਾ ਤੇ ਮਹਿਲ ਵਿੱਚ ਰਾਜਕੁਮਾਰ ਰੁਦਰ ਪ੍ਰਤਾਪ ਆਪਣੇ ਕਮਰੇ ਵੱਲ ਤੁਰਿਆ ਜਾ ਰਿਹਾ ਸੀ। ਜਮਦੂਤ ਸੋਚ ਰਹੇ ਸੀ ਕਿ ਹੁਣ ਕੁਝ ਹੀ ਪਲ ਬਾਕੀ ਨੇ, ਜਿਵੇਂ ਹੀ ਉਹ ਸੱਪ ਰਾਜਕੁਮਾਰ ਨੂੰ ਡਸੇਗਾ ਤਾਂ ਅਸੀਂ ਉਸ ਦੀ ਆਤਮਾ ਨੂੰ ਲੈ ਕੇ ਚਲੇ ਜਾਵਾਂਗੇ। ਇੱਧਰ ਗਰੀਬ ਆਦਮੀ ਨੇ ਭੋਜਨ ਆਪਣੀ ਬੇਟੀ ਨੂੰ ਦੇ ਦਿੱਤਾ ਤੇ ਉਸ ਦੀ ਬੇਟੀ ਪੁੱਛਣ ਲੱਗੀ, ਪਿਤਾ ਜੀ, ਇਹ ਭੋਜਨ ਤੁਸੀਂ ਕਿੱਥੋਂ ਲਿਆਏ ਹੋ? ਲੜਕੀ ਦੇ ਪਿਤਾ ਨੇ ਕਿਹਾ, ਬੇਟੀ, ਇਹ ਭੋਜਨ ਮੈਨੂੰ ਰਾਣੀ ਨੇ ਦਿੱਤਾ ਏ। ਇੱਥੋਂ ਦੇ ਰਾਜੇ ਦੀ ਬਹੂ ਬਹੁਤ ਹੀ ਦਇਆਵਾਨ ਏ ਤੇ ਉਸਨੇ ਮੇਰੇ ਉੱਤੇ ਦਇਆ ਕਰਕੇ ਇਹ ਸਵਾਦਿਸ਼ਟ ਭੋਜਨ ਮੈਨੂੰ ਦੇ ਦਿੱਤਾ ਏ। ਉਸ ਭੋਜਨ ਨੂੰ ਵੇਖ ਕੇ ਗਰੀਬ ਲੜਕੀ ਦੀ ਆਤਮਾ ਤੋਂ ਅਸ਼ੀਰਵਾਦ ਨਿਕਲਿਆ ਤੇ ਉਹ ਰੱਬ ਅੱਗੇ ਅਰਦਾਸ ਕਰਨ ਲੱਗੀ, ਭਈ ਐ ਪ੍ਰਭੂ, ਜਿੰਨੇ ਵੀ ਇਹ ਭੋਜਨ ਦਿੱਤਾ ਹੈ ਨਾ, ਉਹਦਾ ਸੁਹਾਗ ਅਮਰ ਰਹੇ, ਉਹ ਸਦਾ ਸੁਭਾਗਵਤੀ ਬਣੀ ਰਹੇ। ਜਿਵੇਂ ਹੀ ਭੋਜਨ ਦਾ ਨਿਵਾਲਾ ਉਸ ਲੜਕੀ ਦੇ ਮੂੰਹ ਵਿੱਚ ਪਿਆ, ਉਸ ਦੀ ਆਤਮਾ ਤ੍ਰਿਪਤ ਹੋ ਗਈ ਤੇ ਉਸ ਦੀ ਆਤਮਾ ਤੋਂ ਅਸ਼ੀਰਵਾਦ ਨਿਕਲਿਆ ਕਿ ਉਹਦਾ ਪਤੀ ਹਮੇਸ਼ਾ ਅਮਰ ਹੋ ਜਾਵੇ। ਇੱਧਰ ਜਿਵੇਂ ਹੀ ਰਾਜਕੁਮਾਰ ਆਪਣੇ ਬਿਸਤਰੇ ਵੱਲ ਜਾਣ ਲੱਗਾ, ਉਦੋਂ ਹੀ ਉੱਥੇ ਇੱਕ ਦੇਵਦੂਤ ਪ੍ਰਗਟ ਹੋ ਗਿਆ। ਉਸਨੇ ਆਪਣੀ ਸ਼ਕਤੀ ਨਾਲ ਸੱਪ ਨੂੰ ਬੇਹੋਸ਼ ਕਰ ਦਿੱਤਾ। ਸੱਪ ਹੁਣ ਬਿਲਕੁਲ ਹਿਲ ਡੁੱਲ ਨਹੀਂ ਸਕਦਾ ਸੀ, ਉਸ ਵਿੱਚ ਅੱਗੇ ਵਧਣ ਦੀ ਬਿਲਕੁਲ ਵੀ ਤਾਕਤ ਨਾ ਰਹੀ। ਸੱਪ ਸੋਚਣ ਲੱਗਾ ਕਿ ਮੈਨੂੰ ਕੀ ਹੋ ਗਿਆ ਏ, ਮੈਂ ਤਾਂ ਰਾਜਕੁਮਾਰ ਨੂੰ ਡਸਣ ਆਇਆ ਸੀ, ਪਰ ਹੁਣ ਮੈਂ ਚੱਲ ਵੀ ਨਹੀਂ ਸਕਦਾ। ਇਹ ਸਭ ਹੋ ਕੀ ਰਿਹਾ ਏ? ਦੋਸਤੋ, ਅਸਲ ਵਿੱਚ ਇਹ ਸਭ ਉਸ ਅਸ਼ੀਰਵਾਦ ਦਾ ਪ੍ਰਭਾਵ ਸੀ ਜੋ ਉਸ ਭੁੱਖੀ ਲੜਕੀ ਨੇ ਦਿੱਤਾ ਸੀ, ਜਿਸ ਕਰਕੇ ਇੱਕ ਦੇਵਦੂਤ ਉੱਥੇ ਆ ਕੇ ਖੜਾ ਹੋ ਗਿਆ ਸੀ। ਇਸ ਤੋਂ ਬਾਅਦ ਉਹ ਦੇਵਦੂਤ ਜਮਦੂਤਾਂ ਨੂੰ ਕਹਿਣ ਲੱਗਾ ਕਿ ਤੁਸੀਂ ਇਸ ਰਾਜਕੁਮਾਰ ਦੇ ਪ੍ਰਾਣ ਨਹੀਂ ਲੈ ਸਕਦੇ, ਕਿਉਂਕਿ ਜਦੋਂ ਕਿਸੇ ਦਾ ਸ਼ਰਾਪ ਲੱਗ ਸਕਦਾ ਏ ਤਾਂ ਅਸ਼ੀਰਵਾਦ ਵੀ ਲੱਗ ਸਕਦਾ ਏ। ਰਾਜਕੁਮਾਰ ਤੇ ਸੱਪ ਦੇ ਵਿਚਕਾਰ ਅਸ਼ੀਰਵਾਦ ਦੇ ਰੂਪ ਵਿੱਚ ਦੇਵਦੂਤ ਖੜਾ ਹੋ ਗਿਆ। ਰਾਜਕੁਮਾਰੀ ਦੇ ਦਾਨ ਨੇ ਮੌਤ ਨੂੰ ਵੀ ਅੱਗੇ ਨਹੀਂ ਵਧਣ ਦਿੱਤਾ। ਸੋ ਇਧਰ ਜਮਦੂਤਾਂ ਨੇ ਜਾ ਕੇ ਜਮਰਾਜ ਨੂੰ ਕਿਹਾ ਕਿ ਮਹਾਰਾਜ ਜੀ, ਅਸੀਂ ਰਾਜਕੁਮਾਰ ਦੇ ਪ੍ਰਾਣ ਨਹੀਂ ਲਿਆ ਸਕੇ। ਜਮਰਾਜ ਕਹਿਣ ਲੱਗਾ, ਤੁਸੀਂ ਖਾਲੀ ਹੱਥ ਕਿਉਂ ਵਾਪਸ ਆਏ ਹੋ? ਤਾਂ ਜਮਦੂਤ ਕਹਿਣ ਲੱਗਾ ਕਿ ਸਵਾਮੀ ਜੀ, ਅਸੀਂ ਉਸ ਦੇ ਪ੍ਰਾਣ ਲੈਣ ਗਏ ਸੀ, ਪਰ ਰਸਤੇ ਵਿੱਚ ਇੱਕ ਦੇਵਦੂਤ ਆ ਕੇ ਖੜਾ ਹੋ ਗਿਆ ਤੇ ਉਹਦੇ ਸਾਹਮਣੇ ਸਾਡੀ ਕੋਈ ਤਾਕਤ ਹੀ ਨਹੀਂ ਚੱਲੀ। ਜਮਦੂਤਾਂ ਨੇ ਦੱਸਿਆ ਕਿ ਇਹ ਉਸ ਦੇ ਦਾਨ ਦੀ ਤਾਕਤ ਤੇ ਅਸ਼ੀਰਵਾਦ ਦੀ ਸ਼ਕਤੀ ਸੀ ਜਿਸ ਨੇ ਦੇਵਦੂਤ ਨੂੰ ਹੋਰ ਵੀ ਤਾਕਤਵਰ ਬਣਾ ਦਿੱਤਾ। ਸੋ ਫਿਰ ਜਮਰਾਜ ਖੁਦ ਧਰਤੀ ਤੇ ਗਿਆ ਤੇ ਜਮਦੂਤ ਨੂੰ ਕਹਿਣ ਲੱਗਾ ਕਿ ਤੂੰ ਨਹੀਂ ਜਾਣਦਾ ਕਿ ਵਿਧੀ ਦੇ ਵਿਧਾਨ ਅਨੁਸਾਰ ਇਸ ਦੀ ਉਮਰ ਪੂਰੀ ਹੋ ਚੁੱਕੀ ਹੈ, ਮੈਂ ਇਸ ਦੇ ਪ੍ਰਾਣ ਲੈਣ ਲਈ ਆਇਆ ਵਾਂ। ਤੇ ਦੇਵਦੂਤ ਕਹਿਣ ਲੱਗਾ ਕਿ ਜੇਕਰ ਤੁਸੀਂ ਕਿਸੇ ਦੇ ਸ਼ਰਾਪ ਦਾ ਮਾਣ ਰੱਖ ਸਕਦੇ ਹੋ, ਐਸੇ ਤਰ੍ਹਾਂ ਤੁਸੀਂ ਕਿਸੇ ਦੀ ਆਤਮਾ ਤੋਂ ਨਿਕਲੇ ਹੋਏ ਅਸ਼ੀਰਵਾਦ ਦਾ ਮਾਣ ਵੀ ਰੱਖ ਸਕਦੇ ਹੋ। ਤਾਂ ਜਮਰਾਜ ਨੇ ਕਿਹਾ ਕਿ ਹੁਣ ਮੈਨੂੰ ਕੀ ਕਰਨਾ ਪਵੇਗਾ? ਦੇਵਦੂਤ ਨੇ ਕਿਹਾ, ਤੁਸੀਂ ਇਸ ਰਾਜਕੁਮਾਰ ਦੀ ਉਮਰ 120 ਸਾਲ ਕਰ ਦਿਓ ਤੇ ਉਸ ਤੋਂ ਬਾਅਦ ਹੀ ਤੁਸੀਂ ਇਸ ਦੇ ਪ੍ਰਾਣ ਲੈਣ ਲਈ ਆਓ। ਇਹੀ ਬ੍ਰਹਮਾ ਜੀ ਦਾ ਹੁਕਮ ਹੈ। ਇਹ ਸੁਣਦੇ ਹੀ ਜਮਰਾਜ ਨੇ ਰਾਜਕੁਮਾਰ ਦੀ ਉਮਰ 120 ਸਾਲ ਕਰ ਦਿੱਤੀ ਤੇ ਇਸ ਤੋਂ ਬਾਅਦ ਜਮਰਾਜ ਵਾਪਸ ਜਮਲੋਕ ਚਲੇ ਗਏ। ਇਸ ਤਰ੍ਹਾਂ ਇੱਕ ਭੁੱਖੇ ਨੂੰ ਦਾਨ ਦੇਣ ਦੇ ਕਾਰਨ ਰਾਜੇ ਦੇ ਪੁੱਤਰ ਦੀ ਉਮਰ ਵੱਧ ਗਈ ਤੇ ਮੌਤ ਵੀ ਟਲ ਗਈ। ਇਸ ਤੋਂ ਬਾਅਦ ਰਾਜਾ ਵਿਕਰਮ ਆਪਣੇ ਪਰਿਵਾਰ ਨਾਲ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਿਤਾਉਣ ਲੱਗਾ। ਦੋਸਤੋ, ਇਹ ਕਹਾਣੀ ਸਾਨੂੰ ਦੱਸਦੀ ਆ ਕਿ ਦਾਨ ਦੀ ਮਹਾਨਤਾ ਕਿਵੇਂ ਇੱਕ ਇਨਸਾਨ ਦੀ ਤਕਦੀਰ ਨੂੰ ਬਦਲ ਸਕਦੀ ਹੈ। ਰਾਜਾ ਵਿਕਰਮ ਦੇ ਪੁੱਤਰ ਦੀ ਮੌਤ ਦੀ ਭਵਿੱਖਬਾਣੀ ਹੋ ਚੁੱਕੀ ਸੀ, ਪਰ ਰਾਜਕੁਮਾਰੀ ਅਵੰਤਿਕਾ ਦੇ ਸੱਚੇ ਕਰਮਾਂ ਤੇ ਭੁੱਖਿਆਂ ਨੂੰ ਭੋਜਨ ਦੇਣ ਦੇ ਕਾਰਨ ਉਸ ਦੀ ਉਮਰ ਵੱਧ ਗਈ। ਇਹ ਸੱਚ ਆ ਕਿ ਅੰਨ ਦਾ ਦਾਨ ਸਭ ਤੋਂ ਮਹਾਨ ਦਾਨ ਆ, ਕਿਉਂਕਿ ਇਹ ਜੀਵਨ ਦੇਣ ਵਾਲਾ ਵਾ। ਕਹਾਣੀ ਇਹ ਵੀ ਦੱਸਦੀ ਆ ਕਿ ਭਾਵੇਂ ਵਿਧੀ ਦਾ ਵਿਧਾਨ ਬਦਲਣਾ ਮੁਸ਼ਕਲ ਹੁੰਦਾ, ਪਰ ਅਸ਼ੀਰਵਾਦਾਂ ਦੀ ਸ਼ਕਤੀ ਅਜਿਹੀ ਹੁੰਦੀ ਆ ਕਿ ਕਿਸੇ ਵੀ ਸ਼ਰਾਪ ਨੂੰ ਟਾਲ ਸਕਦੀ ਹੈ। ਇਸ ਤੋਂ ਇਹ ਵੀ ਸਿੱਖਿਆ ਮਿਲਦੀ ਹੈ ਕਿ ਜਦੋਂ ਅਸੀਂ ਕਿਸੇ ਨੂੰ ਆਪਣੀ ਭਾਵਨਾ ਨਾਲ ਸਹਾਇਤਾ ਦਿੰਦੇ ਹਾਂ, ਇਹ ਸਿਰਫ ਇੱਕ ਸੇਵਾ ਨਹੀਂ ਹੁੰਦੀ, ਇਹ ਅਸੀਂ ਆਪਣੇ ਕਰਮਾਂ ਵਿੱਚ ਸੱਚਾਈ ਦੇ ਬੀਜ ਬੋ ਰਹੇ ਹੁੰਦੇ ਹਾਂ, ਜੋ ਇੱਕ ਦਿਨ ਸਾਡੇ ਲਈ ਹੀ ਫਲ ਪ੍ਰਦਾਨ ਕਰਦੇ ਨੇ। ਸ਼ਰਾਪ ਤੇ ਅਸ਼ੀਰਵਾਦ ਦਾ ਪ੍ਰਭਾਵ ਸੱਚਮੁੱਚ ਹੁੰਦਾ, ਪਰ ਸੱਚੇ ਦਿਲ ਨਾਲ ਕੀਤੇ ਗਏ ਕਰਮ ਤੇ ਦਾਨ ਦੀ ਤਾਕਤ ਉਹਨਾਂ ਤੋਂ ਵੀ ਵੱਧ ਹੁੰਦੀ। ਅਸੀਂ ਆਪਣੇ ਜੀਵਨ ਵਿੱਚ ਛੋਟੇ-ਛੋਟੇ ਚੰਗੇ-ਚੰਗੇ ਕੰਮ ਕਰਕੇ ਵੱਡੇ-ਵੱਡੇ ਬਦਲਾਵ ਲਿਆ ਸਕਦੇ ਹਾਂ। ਇਸ ਕਹਾਣੀ ਤੋਂ ਸਾਨੂੰ ਸਿੱਖਣਾ ਚਾਹੀਦਾ ਕਿ ਦਇਆ, ਦਾਨ ਤੇ ਸੇਵਾ ਦੇ ਰਾਹ ਤੇ ਚੱਲ ਕੇ ਅਸੀਂ ਨਾ ਸਿਰਫ ਆਪਣੀ ਸਗੋਂ ਹੋਰਾਂ ਦੀ ਜ਼ਿੰਦਗੀ ਵਿੱਚ ਵੀ ਖੁਸ਼ੀਆਂ ਭਰ ਸਕਦੇ ਹਾਂ। ਅੰਤ ਵਿੱਚ ਕਰਮਾਂ ਦੀ ਮਹੱਤਤਾ ਨੂੰ ਕਦੇ ਵੀ ਆਪਾਂ ਨੂੰ ਅਣਦੇਖਾ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹੀ ਸਾਡੇ ਭਵਿੱਖ ਦਾ ਨਿਰਧਾਰਨ ਕਰਦੇ ਨੇ। ਸੋ ਦੋਸਤੋ, ਮੈਨੂੰ ਉਮੀਦ ਆ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਤੇ ਇਸ ਕਹਾਣੀ ਰਾਹੀਂ ਮਿਲੀ ਸਿੱਖਿਆ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਲਾਗੂ ਜ਼ਰੂਰ ਕਰੋਗੇ ਤੇ ਹਮੇਸ਼ਾ ਸੇਵਾ ਵਾਲੇ ਰਾਹ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਕਰੋਗੇ।